ਤੇ ਉਹਨੇ ਹਨਾ ਮਾਚਿਸ ਦੀ ਤੀਲੀ ਚੱਕੀ ਤੇ ਘਸਾਈ ਤੇ ਉਹਨੇ ਵਿਚਾਰੀ ਨੇ ਆਪਣੇ ਆਪ ਨੂੰ ਅੱਗ ਲਗਾ ਲਈ ਹਨਾ। ਤੇ ਉਹਨੂੰ ਮੱਚਦੀ ਨੂੰ ਦੇਖ ਕੇ ਉਹ ਘਰ ਤੋਂ ਬਾਹਰ ਚਲਿਆ ਗਿਆ ਛੱਡ ਕੇ ਉਸਨੂੰ। ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਸੁਣਾਵਾਂਗੇ ਕਿ ਕਿੱਦਾਂ ਇੱਕ ਲੜਕੀ ਨੇ ਹਨਾ ਇੰਨਾ ਸਬਰ ਕੀਤਾ ਤੇ ਫਿਰ ਅੰਤ ਦੇ ਵਿੱਚ ਉਹਨੇ ਆਪਣੇ ਆਪ ਨੂੰ ਅੱਗ ਲਗਾ ਲਈ। ਇੱਕ ਉਹ ਬਹੁਤ ਵਧੀਆ ਘਰੇ ਵਿਆਹੀ ਗਈ ਸੀਗੀ ਹਨਾ, ਫੌਜ ਦਾ ਹੌਲਦਾਰ ਸੀਗਾ ਜਿਹਦੇ ਨਾਲ ਉਹਦੀ ਵਿਆਹ ਹੋਇਆ ਸੀਗਾ। ਤੇ ਬਾਅਦ ਦੇ ਵਿੱਚ ਉਹਦਾ ਪੁੱਤਰ ਕਿਵੇਂ ਆਸਟ੍ਰੇਲੀਆ ਗਿਆ, ਕਿੱਦਾਂ ਉਹਨਾਂ ਦਾ ਸਾਰਾ ਪਰਿਵਾਰ ਖਤਮ ਹੋਇਆ, ਇਹ ਬਿਲਕੁਲ ਇੱਕ ਸੱਚੀ ਕਹਾਣੀ ਹੈ। ਆਓ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੇਰੀ ਇਸ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਧੀਆਂ ਦੇ ਦੁੱਖ ਹੈ ਨਾ ਮਾਪਿਆਂ ਨੂੰ ਹਰਾ ਦਿੰਦੇ ਨੇ। ਕਹਿੰਦੇ ਜਿਹਦੀ ਧੀ ਦੁਖੀ ਉਹਦੀ ਕੁੱਲ ਦੁਖੀ, ਜਿਹਦੀ ਧੀ ਸੁਖੀ ਉਹਦੀ ਕੁੱਲ ਸੁਖੀ ਹੁੰਦੀ ਹੈਗੀ। ਤੇ ਕਈ ਵਾਰੀ ਪਰਮਾਤਮਾ ਪਤਾ ਨਹੀਂ ਹੈ ਨਾ ਕਿਹੋ ਜਿਹੇ ਰੰਗਾਂ ਦੇ ਵਿੱਚ ਰਾਜੀ ਹੁੰਦਾ ਹੈਗਾ, ਕਿਉਂਕਿ ਅਕਸਰ ਸਿਆਣੇ ਕਹਿੰਦੇ ਨੇ ਕਿ ਧੀਆਂ ਦਾ ਹਨਾ ਜੰਮਣ ਤੇ ਮਾਂ-ਬਾਪ ਕਿਉਂ ਰੋਂਦੇ ਨੇ। ਸਿਰਫ ਦੋ ਦੁੱਖ ਨੇਗੇ, ਇੱਕ ਤਾਂ ਧੀਆਂ ਜਦੋਂ ਹਨਾ ਬਾਬਲ ਦੀ ਪੱਗ ਨੂੰ ਦਾਗ ਲਾ ਕੇ ਹਨਾ ਘਰੋਂ ਚਲੀਆਂ ਜਾਂਦੀਆਂ ਨੇ, ਤੇ ਦੂਸਰੀ ਜਦੋਂ ਕਿਸੇ ਇੱਦਾਂ ਦੇ ਬੰਦੇ ਦੇ ਨਾਲ, ਇੱਦਾਂ ਦੇ ਸਸਹੁਰਿਆਂ ਦੇ ਨਾਲ ਹਨਾ ਵਾਹ ਪੈ ਜਾਂਦਾ। ਅੱਜ ਮੈਂ ਤੁਹਾਨੂੰ ਇੱਕ ਸੱਚੀ ਘਟਨਾ ਸੁਣਾਉਂਗੀ, ਬਹੁਤ ਹੀ ਮਤਲਬ ਕਿ ਸਾਡੇ ਹਨਾ ਖੁਦ ਦੇ ਨਾਲ ਬੀਤੀ ਹੋਈ ਲਾ ਲਓ, ਹੱਡ ਬੀਤੀ ਹੋ ਲਾ ਲਓ ਇਹ ਕਹਾਣੀ ਤੁਸੀਂ। ਤੇ ਇੱਕ ਨਾ ਲੜਕੀ ਸੀਗੀ, ਉਹਦਾ ਵਿਆਹ ਹੋ ਗਿਆ, ਮਤਲਬ ਕਿ ਜਦੋਂ ਕਾਫੀ ਬਹੁਤ ਸੋਹਣੀ ਸੁਨੱਖੀ ਸੀਗੀ ਤੇ ਲੰਬੀ ਲੂੰਜੀ ਸੀਗੀ, ਕਿਸੇ ਵੀ ਕੰਮ ਦੇ ਵਿੱਚ ਇਹ ਨਹੀਂ ਸੀ ਵੀ ਉਹ ਕਰਨੀ ਹੈ ਨਾ, ਬਹੁਤ ਨਿਪੁੰਨ ਸੀ। ਤੇ ਮਾਂ ਬਾਪ ਨੇ ਨਾ ਵਧੀਆ ਚਾਰ ਪੰਜ ਕਿੱਲੇ ਜ਼ਮੀਨ ਦੇ ਤੇ ਵਿੱਚ ਫੌਜ ਦੇ ਵਿੱਚ ਨਾ ਨੌਕਰੀ ਕਰਦਾ ਸੀਗਾ ਪਤੀ ਲੱਭਿਆ। ਤੇ ਮਾਂ ਬਾਪ ਹਨਾ ਉਹੀ ਹੁੰਦਾ, ਕਹਿੰਦੇ ਮਾਂ ਬਾਪ ਟੋਆ ਦੇਖ ਲੈਂਦੇ ਨੇ ਪਰ ਕਰਮ ਨੇ ਜਿਹੜੇ ਉਹ ਪਰਮਾਤਮਾ ਲਿਖਦਾ। ਇੱਕ ਬਾਪ ਨੇ ਹਨਾ ਆਪਣੀ ਧੀ ਨੂੰ ਬੜੇ ਹੀ ਚਾਵਾਂ ਦੇ ਨਾਲ ਇੱਕ ਫੌਜੀ ਦੇ ਨਾਲ ਵਿਆਹਿਆ, ਜਿਹਦੇ ਕੋਲੇ ਕਿ ਪੰਜ ਛੇ ਕਿੱਲੇ ਜ਼ਮੀਨ ਦੇ ਵੀ ਸੀਗੇ, ਬਹੁਤ ਵਧੀਆ ਪਰਿਵਾਰ ਸੀਗਾ, ਖਾਨਦਾਨ ਆਪਾਂ ਦੇਖ ਕੇ ਨਾ ਕਰਦੇ ਹੀ ਆਂਗੇ। ਉਹ ਕਹਿੰਦੇ ਹੈਗੇ ਕਿ ਕਿਸਮਤ ਹੈ ਨਾ ਉੱਪਰ ਵਾਲਾ ਲਿਖਣ ਵਾਲਾ, ਮਾਂ-ਬਾਪ ਨਹੀਂ ਲਿਖ ਸਕਦੇ, ਮਾਂ-ਬਾਪ ਤਾਂ ਸਿਰਫ ਇੱਦਾਂ ਦੇਖ ਲੈਂਦੇ ਨੇ ਵੀ ਮੇਰੀ ਧੀ ਸੁਖੀ ਵਸੇ। ਤੇ ਇਸੇ ਤਰੀਕੇ ਦੇ ਨਾਲ ਉਸ ਧੀ ਦੇ ਨਾਲ ਵੀ ਹੋਇਆ। ਤੇ ਜਿਸ ਦਿਨ ਉਸਦਾ ਹਨਾ ਵਿਆਹ ਸੀਗਾ, ਜਿਹੜਾ ਉਹਦਾ ਪਤੀ ਸੀਗਾ, ਜਦੋਂ ਆਪਣੇ ਫੇਰੇ ਹੁੰਦੇ ਨੇ, ਲਾਵਾਂ ਹੁੰਦੀਆਂ ਨੇ ਹਨਾ, ਸਿੱਖਾਂ ਦੇ ਲਾਵਾਂ ਹੁੰਦੀਆਂ ਨੇ, ਹਿੰਦੂਆਂ ਦੇ ਫੇਰੇ ਹੁੰਦੇ ਨੇ, ਤੇ ਉਹ ਸਿੱਖਾਂ ਦੀ ਮਤਲਬ ਕਿ ਕੁੜੀ ਸੀਗੀ, ਜਦੋਂ ਉਹਦੀਆਂ ਲਾਵਾਂ ਹੋਈਆਂ ਤਾਂ ਜਿਹੜਾ ਉਹਦਾ ਲਾੜਾ ਸੀਗਾ ਹਨਾ, ਉਹਦੀ ਉਸ ਟਾਈਮ ਵੀ ਸ਼ਰਾਬ ਪੀਤੀ ਹੋਈ ਸੀ। ਚਲੋ ਕਰਮਾਂ ਦੀ ਹਨਾ ਨਿਬੇੜੇ ਨੂੰ ਕੋਈ ਨਹੀਂ ਮੋੜ ਸਕਦਾ। ਤੇ ਮੈਂ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਹੈ ਕਿ ਜਿਹੜੀਆਂ ਭੈਣਾਂ ਹਨਾ ਥੋੜ੍ਹੇ ਜਿਹੇ ਤੋਂ ਡੋਲ ਜਾਂਦੀਆਂ ਨੇ ਕਿ ਪਰਮਾਤਮਾ ਨੇ ਕੀ ਲਿਖਿਆ ਹੁੰਦਾ ਇਹਦਾ ਕੁਛ ਨਹੀਂ ਪਤਾ ਹੁੰਦਾ ਹੈਗਾ। ਤੇ ਉਹ ਚਲੋ ਉਹਨੇ ਸਬਰ ਕੀਤਾ, ਦੂਸਰੇ ਤੀਸਰੇ ਦਿਨ ਹਨਾ ਪਿੰਡ ਦੇ ਵਿੱਚ ਪੱਲਾ ਫੇਰ ਦਿੰਦੇ, ਇਹ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦੀ ਗੱਲ ਹੈਗੀ। ਤੇ ਪੱਲਾ ਫੇਰਨਾ ਹੁੰਦਾ ਸੀ ਕਿ ਜਦੋਂ ਵਿਆਹ ਲਈ ਕੁੜੀ ਹਨਾ ਵਿਆਹ ਹੋ ਜਾਂਦਾ ਸੀ ਤਾਂ ਦੂਸਰੇ ਤੀਸਰੇ ਦਿਨ ਆ ਕੇ ਦੋ ਦੋ ਲੱਡੂ ਨਾ ਆਪਣੇ ਸਾਰੇ ਸਰੀਕੇ ਦੇ ਵਿੱਚ ਫੇਰਨ ਜਾਂਦੀ ਹੁੰਦੀ ਸੀ। ਇਹਦਾ ਮਤਲਬ ਇਹ ਹੁੰਦਾ ਸੀਗਾ ਵੀ ਧੀ ਹਨਾ ਬਹੁਤ ਸੁਖੀ ਹੈਗੀ, ਵੀ ਜਿਹੜਾ ਵਿਆਹ ਸ਼ਾਦੀ ਹੈ ਨਾ ਉਹ ਵਧੀਆ ਨਿਬੜ ਗਿਆ। ਪਰ ਜਿਹੜਾ ਉਹਦੇ ਘਰ ਵਾਲਾ ਸੀ ਨਾ ਪਾਗਲਾਂ ਦੀ ਤਰ੍ਹਾਂ ਉਹ ਉਹਦੇ ਪਿੱਛੇ ਪਿੱਛੇ ਫਿਰਦਾ ਰਿਹਾ ਹਨਾ।
ਉਸੇ ਦਿਨ ਹੀ ਪਤਾ ਲੱਗ ਗਿਆ ਸੀਗਾ ਵੀ ਇਹ ਇਦਾਂ ਦਾ ਬੰਦਾ। ਜਦੋਂ ਪਹਿਲੇ ਦਿਨ ਉਹ ਵਿਆਹ ਕੇ ਗਈ, ਉਸੇ ਦਿਨ ਤੋਂ ਹੀ ਕਲੇਸ਼ ਸ਼ੁਰੂ ਹੋ ਗਿਆ ਸੀਗਾ। ਚਲੋ ਉਹ ਸਬਰ ਕਰਦੀ ਰਹੀ, ਕਿਉਂਕਿ ਜਿਹੜੇ ਹੈ ਨਾ ਸਿਆਣੇ ਮਾਂ-ਬਾਪ ਹੁੰਦੇ ਨੇ, ਅਕਸਰ ਉਹ ਆਪਣੇ ਧੀ ਪੁੱਤਾਂ ਨੂੰ ਇਹੀ ਕਹਿੰਦੇ ਰਹਿੰਦੇ ਨੇ ਕਿ ਪੁੱਤ ਕੋਈ ਗੱਲ ਨਹੀਂ ਹੈ ਨਾ, ਚੰਗਾ ਸਮਾਂ ਪ੍ਰਮਾਤਮਾ ਜ਼ਰੂਰ ਲੈ ਕੇ ਆਊਗਾ, ਤੂੰ ਸਬਰ ਕਰ ਲਈ। ਪਰ ਉਸ ਨਿਮਾਣੀ ਧੀ ਦਾ ਤਾਂ ਨਾ ਪਿਤਾ ਵੀ ਪਹਿਲਾਂ ਹੀ ਗੁਜ਼ਰ ਚੁੱਕਿਆ ਸੀਗਾ, ਕਿਉਂਕਿ ਜਦੋਂ ਮਾੜੇ ਦਿਨ ਆਉਂਦੇ ਨੇ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ ਹੈਗੇ, ਤੇ ਜਦੋਂ ਚੰਗੇ ਦਿਨ ਆਉਂਦੇ ਨੇ ਉਦੋਂ ਵੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ ਹੈਗੇ। ਮੈਂ ਤੁਹਾਨੂੰ ਅੱਜ ਇੱਕ ਸਬਰ ਦੀ ਹੈ ਨਾ ਗੱਲ ਦੱਸਣ ਲੱਗੀ ਹਾਂ ਕਿ ਅੰਤ ਦਾ ਕੀ ਹੁੰਦਾ। ਤੁਸੀਂ ਇਸ ਵੀਡੀਓ ਨੂੰ ਪੂਰੀ ਦੇਖਿਓ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਹੈ ਨਾ ਇਸ ਕਹਾਣੀ ਨੂੰ ਸੁਣ ਕੇ। ਤੇ ਉਸ ਕੋ ਹਨਾ ਲੜਕੀ ਦਾ ਚਲੋ ਹੌਲੀ ਹੌਲੀ ਜਦੋਂ ਚੱਲਦਾ ਜਾਂਦਾ ਕਲੇਸ਼ ਵੱਧਦਾ ਜਾਂਦਾ, ਉਹਦੇ ਨਾਲ ਫਿਰ ਲੜਕੀ ਹੁੰਦੀ ਹੈ, ਲੜਕੀ ਹੋ ਕੇ ਮਰ ਜਾਂਦੀ ਹੈਗੀ। ਫੇਰ ਦੁਬਾਰਾ ਤੋਂ ਹਨਾ ਲੜਕੀ ਹੁੰਦੀ ਹੈਗੀ, ਉਹਦੇ ਹਾਰਟ 'ਚ ਪ੍ਰੋਬਲਮ ਹੁੰਦੀ ਹੈ, ਉਹ ਵੀ ਮਰ ਜਾਂਦੀ ਹੈ। ਤਿੰਨ ਬੱਚੇ ਹਨਾ ਉਹਦੇ ਮਰ ਜਾਂਦੇ ਹੈਗੇ। ਤੇ ਫਿਰ ਵੀ ਵਿਚਾਰੀ ਚਲੋ ਉਹ ਖੁਸ਼ ਰਹਿੰਦੀ ਹੈਗੀ ਵੀ ਚਲੋ ਕੋਈ ਨਹੀਂ, ਪਰਮਾਤਮਾ ਨੇ ਜੋ ਮੇਰੀ ਕਿਸਮਤ 'ਚ ਲਿਖਿਆ ਨਾ ਉਹ ਹੀ ਹੈ। ਤੇ ਹੌਲੀ ਹੌਲੀ ਉਹ ਫੌਜ ਦੇ ਵਿੱਚ ਉਹਦੇ ਨਾਲ ਚਲੀ ਜਾਂਦੀ ਹੈ ਉਹਦੇ ਪਤੀ ਦੇ ਹਨਾ। ਉੱਥੇ ਜਾ ਕੇ ਵੀ ਉਹਨਾਂ ਦਾ ਇਹੀ ਕੁੱਟ ਕਟਾਪਾ ਸਾਰਾ ਕੁਝ ਇਦਾਂ ਹੀ ਰਹਿੰਦਾ ਹੈ ਨਾ। ਤੇ ਹੁੰਦਾ ਵੀ ਕਿੱਦਾਂ ਬੱਚਾ ਨਹੀਂ ਬਚ ਰਿਹਾ, ਵੀ ਹੁਣ ਕੀ ਕਰੀਏ। ਪਹਿਲਾਂ ਤਾਂ ਇਹ ਬਹਾਨਾ ਸੀ ਵੀ ਇਹਦੇ ਬੱਚਾ ਨਹੀਂ ਹੁੰਦਾ ਹਨਾ, ਬਚ ਨਹੀਂ ਰਿਹਾ ਹੈਗਾ। ਤੇ ਚਲੋ ਪਰਮਾਤਮਾ ਨੇ ਕਿਸੇ ਨਾ ਕਿਸੇ ਲੋਟ ਹਨਾ ਉਹਨਾਂ ਦੀ ਝੋਲੀ ਵਿੱਚ ਸਪੁੱਤਰ ਦੀ ਦਾਤ ਪਾਈ। ਬਾਬਾ ਬੁੱਢਾ ਸਾਹਿਬ ਦੀ ਬੀੜ, ਜਿੱਦਾਂ ਕਿ ਮੈਂ ਆਮ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਪਹਿਲਾਂ ਪਾਈ ਹੋਈ ਹੈ ਵੀ ਜਿਹਨੇ ਸਪੁੱਤਰ ਦੀ ਦਾਤ ਲੈਣੀ ਹੈ ਤਾਂ ਬਾਬਾ ਬੁੱਢਾ ਸਾਹਿਬ ਦੀ ਬੀੜ ਅੰਮ੍ਰਿਤਸਰ ਸਾਹਿਬ ਤੁਸੀਂ ਜਾ ਕੇ ਅਰਦਾਸ ਕਰਵਾਓ ਤਾਂ ਜ਼ਰੂਰ ਝੋਲੀ ਭਰੀ ਜਾਵੇਗੀ। ਉੱਥੋਂ ਹੀ ਉਹਦੀ ਹਨਾ ਝੋਲੀ ਭਰੀ ਗਈ ਤੇ ਚਲੋ ਪ੍ਰਮਾਤਮਾ ਨੇ ਸੁਣੀ, ਨੌ ਮਹੀਨਿਆਂ ਬਾਅਦ ਉਹਦੇ ਇੱਕ ਪੁੱਤਰ ਹੋਣਾ ਵਾਲਾ ਹੋ ਗਿਆ। ਤੇ ਉਸ ਟਾਈਮ ਇਦਾਂ ਦੇ ਹਾਲਾਤ ਹੋ ਗਏ ਵੀ ਉਹਦੀ ਤੇ ਉਹ ਹਸਪਤਾਲ ਦੇ ਵਿੱਚ ਪਈ ਹੈ ਤੇ ਉਹ ਸ਼ਰਾਬ ਪੀ ਕੇ ਹਨਾ ਉਹਦੇ ਉਹੀ ਕੰਮ ਜਿਹੜਾ ਕਿ ਪਹਿਲਾਂ ਲਿਟਦਾ ਕੁੱਟਦਾ ਫਿਰਦਾ ਹੁੰਦਾ ਸੀਗਾ, ਸਾਰੇ ਉੱਥੇ ਫੌਜ ਦੇ ਵਿੱਚ ਵੀ ਲੜਾਈਆਂ ਝਗੜੇ ਕਰਨੇ ਉਹਨੇ ਹਨਾ ਇਦਾਂ ਹੀ। ਤੇ ਬੜੇ ਆਪਰੇਸ਼ਨ ਨਾਲ ਉਹਦੇ ਬੇਟਾ ਹੋ ਗਿਆ। ਫੇਰ ਉਹੀ ਕੁੱਟ ਕਟਾਪਾ, ਉਹਦੇ ਆਪਰੇਸ਼ਨ ਦੇ ਵਿੱਚ ਵੀ ਉਹਨੇ ਹਨਾ ਲੱਤਾਂ ਮਾਰੀਆਂ, ਢਿੱਡ ਦੇ ਵਿੱਚ ਲੱਤਾਂ ਮਾਰੀਆਂ। ਤੇ ਉਸ ਟਾਈਮ ਵੀ ਵਿਚਾਰੀ ਨੇ ਉਹਨੇ ਬਹੁਤ ਸਬਰ ਕੀਤਾ ਹਨਾ। ਤੇ ਇਹ ਨਾ ਗੱਲ ਕਹਿਣੀ ਬਹੁਤ ਸੁਖਾਲੀ ਹੈ, ਪਰ ਸਹਿਣੀ ਜਿਹੜਾ ਸਹਿੰਦਾ ਹੈ ਨਾ ਉਸ ਨੂੰ ਪਤਾ ਵੀ ਕਿੰਨੀਆਂ ਔਖੀਆਂ ਨੇ। ਉਹਦੀ ਜਿਹੜੀ ਸੱਸ ਸੀਗੀ ਹਨਾ, ਮੁੰਡੇ ਦੀ ਮਾਂ ਸੀਗੀ, ਉਹ ਇੰਨੀ ਲਾਵਾ ਲੁੱਤੀ ਸੀ ਨਾ। ਕਈ ਬੁੜੀਆਂ ਨੂੰ ਤਾਂ ਇਦਾਂ ਹੁੰਦਾ ਬਸ ਵੀ ਮੈਂ ਘਰ 'ਚ ਕਲੇਸ਼ ਪਵਾ ਕੇ ਰੱਖਾਂ, ਬਸ ਉਹ ਦੋਨੇ ਮਾਂ ਮਤਲਬ ਕਿ ਆਪਦੇ ਨੂੰਹ ਤੇ ਪੁੱਤ ਦਾ ਹਨਾ ਕਲੇਸ਼ ਪਵਾ ਕੇ ਰੱਖਦੀ ਸੀ, ਬਹੁਤ ਖੁਸ਼ ਹੁੰਦੀ ਸੀਗੀ ਫਿਰ ਉਹ ਇਦਾਂ। ਤੇ ਅੰਤ ਉਹਨਾਂ ਦਾ ਜਿਹੜਾ ਹੋਇਆ ਮੈਂ ਤੁਹਾਨੂੰ ਹਨਾ ਅੱਗੇ ਹੁਣ ਦੱਸੂਗੀ। ਚਲੋ ਕਲੇਸ਼ ਵੱਧਦਾ ਗਿਆ, ਜਿਹੜਾ ਉਹ ਉਹਦੇ ਘਰ ਵਾਲਾ ਸੀਗਾ ਉਹ ਜ਼ਿਆਦਾ ਹੀ ਅੱਤ ਚੱਕ ਕੇ ਮਤਲਬ ਕਿ ਡਾਕਟਰਾਂ ਨੇ ਵੀ ਉਹਨੂੰ ਕਹਿਤਾ ਵੀ ਹੁਣ ਇਹ ਥੋੜੇ ਚਿਰ ਦਾ, ਪਰ ਉਹ ਫੇਰ ਨਹੀਂ ਹਟਿਆ ਸ਼ਰਾਬ ਪੀਣੋਂ। ਤੇ ਉਹ ਲੜਕੀ ਵਿਚਾਰੀ ਹਨਾ ਸਾਰੇ ਰਿਸ਼ਤੇਦਾਰਾਂ 'ਚ ਆਪਦੇ ਮਾਂ-ਬਾਪ, ਆਪਦੇ ਭਰਾ ਨੂੰ, ਬਾਪ ਤਾਂ ਉਹਦਾ ਪਹਿਲਾਂ ਹੀ ਹੈ ਨਹੀਂ ਸੀ ਹਨਾ, ਆਪਦੇ ਭਰਾ ਨੂੰ, ਆਪਦੀ ਮਾਂ ਨੂੰ, ਸਾਰਿਆਂ ਨੂੰ ਕਿਹਾ। ਤਾਂ ਮਾਂ ਨੇ ਕਿਹਾ, ਕਹਿੰਦੀ ਪੁੱਤ ਜਿਹੜੇ ਤੂੰ ਆਹ ਹਾਰ ਸ਼ਿੰਗਾਰ ਕਰਦੇ ਆ, ਕਹਿੰਦੀ ਇਹ ਉਸੇ ਨਾਲ ਹੀ ਨੇ ਵੀ ਫੇਰ ਨਹੀਂ ਬਣਨੇ। ਵਿਚਾਰੇ ਦਾ ਉੱਥੋਂ ਵੀ ਤਿਰਕ ਟੁੱਟ ਗਿਆ, ਜਿਹੜਾ ਭਰਾ ਸੀਗਾ ਉਹਨੇ ਵੀ ਸਾਥ ਨਹੀਂ ਦਿੱਤਾ, ਭਰਜਾਈ ਨੇ ਵੀ ਸਾਥ ਨਹੀਂ ਦਿੱਤਾ। ਕਿਉਂਕਿ ਹਨਾ ਕਹਿਣ ਨੂੰ ਬਹੁਤ ਕੁਝ ਹੁੰਦਾ, ਪਰ ਜਦੋਂ ਸਾਥ ਦੇਣ ਦਾ ਹਨਾ ਮੌਕਾ ਆਉਂਦਾ ਉਦੋਂ ਕੋਈ ਨਹੀਂ ਸਾਥ ਦਿੰਦਾ। ਸਿਰਫ ਪਰਮਾਤਮਾ ਤੇ ਜਿਹੜਾ ਭਰੋਸਾ ਕਰ ਲੈਂਦਾ, ਪਰਮਾਤਮਾ ਹੀ ਸਾਥ ਦਿੰਦਾ। ਤੇ ਮੈਂ ਤਾਈਓ ਭੈਣਾਂ ਨੂੰ ਕਹਿਣੀ ਹੁੰਦੀ ਆ ਵੀ ਜਦੋਂ ਵੀ ਕੋਈ ਤੁਸੀਂ ਮੁਸ਼ਕਿਲ ਦੇ ਵਿੱਚ ਔਖੀ ਘੜੀ 'ਚ ਹੋਵੋ ਤਾਂ ਪਰਮਾਤਮਾ ਦਾ ਸਾਥ ਲੱਭੋ, ਕਿਸੇ ਮਾਂ-ਬਾਪ ਦਾ, ਕਿਸੇ ਭਰਾ ਭੈਣ ਦਾ ਸਾਥ ਨਾ ਲੱਭੋ।
ਤੇ ਫਿਰ ਉਹ ਉਹਨੂੰ ਧਮਕੀਆਂ ਦੇਣ ਲੱਗ ਗਿਆ ਹਨਾ ਕਿ ਮੈਂ ਤੇਰੇ ਭਾਈਆਂ ਨੂੰ ਮਾਰ ਦੂੰਗਾ, ਮੈਂ ਤੇਰੇ ਭਤੀਜਿਆਂ ਨੂੰ ਮਾਰ ਦੂੰਗਾ। ਜਿਹੜੀ ਇੱਕ ਹਨਾ ਚੰਗੀ ਧੀ ਹੁੰਦੀ ਹੈ, ਚੰਗੀ ਘਰ ਵਾਲੀ ਲਾ ਲਓ, ਚੰਗੀ ਕੁਛ ਵੀ ਲਾ ਲਓ, ਵਿਚਾਰੀ ਹਨਾ ਲੜਕੀ ਹੁੰਦੀ ਹੈਗੀ, ਉਹ ਇਮੋਸ਼ਨਲ ਹੁੰਦੀ ਹੈ ਹਨਾ, ਉਹਨੂੰ ਇਦਾਂ ਹੁੰਦਾ ਵੀ ਪਤਾ ਨਹੀਂ ਇਹ ਸੱਚੀ ਹੋਣਾ ਨਾ ਇਦਾਂ ਕਰਦੇ। ਉਹਨੂੰ ਬਹੁਤ ਸਮਝਾਇਆ ਵੀ ਇਦਾਂ ਨਹੀਂ ਹੁੰਦਾ ਹੈਗਾ, ਵੀ ਕੀ ਕਰ ਲੂਗਾ, ਕੁਛ ਨਹੀਂ ਕਰ ਸਕਦਾ ਹੈਗਾ। ਪਰ ਨਹੀਂ, ਉਹਨੂੰ ਮਨ ਦੇ ਵਿੱਚ ਇੰਨਾ ਡਰ ਹੋ ਗਿਆ ਵੀ ਕਿਤੇ ਮੇਰੇ ਭਾਈਆਂ ਨੂੰ ਕੁਛ ਨਾ ਕਰਦੇ, ਕਿਤੇ ਮੇਰੇ ਭਤੀਜੇ ਨੂੰ ਕੁਛ ਨਾ ਕਰਦੇ, ਜਦ ਕਿ ਉਹਦੇ ਭਾਈ ਭਤੀਜਿਆਂ ਨੇ ਉਹਦਾ ਕੋਈ ਸਾਥ ਨਹੀਂ ਦਿੱਤਾ, ਕਿਸੇ ਰਿਸ਼ਤੇਦਾਰ ਨੇ ਉਹਦਾ ਕੋਈ ਸਾਥ ਨਹੀਂ ਦਿੱਤਾ ਹਨਾ। ਤੇ ਚਲੋ ਹੁੰਦਾ ਰਿਹਾ ਤਾਂ ਕਈ ਵਾਰੀ ਉਹਨੂੰ ਉੱਥੋਂ ਕੁੱਟ ਕਟਾਪਾ ਹੁੰਦੇ ਤੋਂ ਹਨਾ ਲੈ ਵੀ ਆਉਂਦੇ ਸੀਗੇ, ਪਰ ਫਿਰ ਉਹੀ ਕੁਛ ਹੋ ਜਾਂਦਾ ਤੇ ਆ ਕੇ ਪੈਰੀਂ ਹੱਥ ਲਾ ਕੇ ਉਹਨੂੰ ਲੈ ਜਾਂਦਾ ਸੀਗਾ। ਦੋ ਤਿੰਨ ਦਿਨਾਂ ਮਗਰੋਂ ਫਿਰ ਉਹਨਾਂ ਦਾ ਉਹੀ ਹਾਲ ਹੀਲਾ ਹੁੰਦਾ ਸੀਗਾ। ਤੇ ਇਦਾਂ ਚੱਲਦੇ ਚੱਲਦੇ ਹਨਾ ਜਿਹੜਾ ਉਹਨਾਂ ਦਾ ਬੇਟਾ ਸੀਗਾ ਉਹ ਡੇਢ ਸਾਲ ਦਾ ਹੋ ਗਿਆ। ਇੱਕ ਦਿਨ ਇੰਨੀ ਹੱਦ ਹੋ ਗਈ ਹਨਾ, ਛੁੱਟੀ ਆਇਆ ਹੋਇਆ ਸੀਗਾ, ਇੰਨੀ ਹੱਦ ਹੋ ਗਈ ਕਿ ਉਹਨੂੰ ਇੰਨਾ ਤਪਾਇਆ ਸੌਦੇ ਵਾਲਿਆਂ ਨੂੰ ਹਨਾ, ਰਾਸ਼ਨ ਵਾਲਿਆਂ ਨੂੰ ਕਹਿਤਾ ਵੀ ਇਹਨੂੰ ਰਾਸ਼ਨ ਨਾ ਦਿਓ। ਤੇ ਜਿਹੜੀ ਉਹਦੀ ਮਾਂ ਤੇ ਉਹ ਚੱਕੀ ਜਾਂਦੀ ਰਹਿੰਦੀ ਹੁੰਦੀ ਸੀਗੀ ਵੀ ਇਹ ਐਂ ਕਰਦੀ ਆ, ਇਹ ਇੱਥੇ ਜਾਂਦੀ ਹੈ, ਇੱਥੇ ਜਾਂਦੀ ਹੈ, ਮਤਲਬ ਕਿ ਉਹਨੂੰ ਬਹੁਤ ਜ਼ਿਆਦਾ ਪੁੱਠੀਆਂ ਪੜਤਾਂ ਪੜ੍ਹਾਈ ਜਾਂਦੀ ਸੀ। ਤੇ ਉਹ ਬਸ ਕੱਚਾਂ ਦਾ ਕੰਨਾਂ ਦਾ ਕੱਚਾ ਨਾ ਪਾਗਲ ਹੁੰਦਾ ਜਿਹੜਾ ਇਨਸਾਨ ਆਪਦੇ ਪਰਿਵਾਰ ਦਾ ਨਹੀਂ ਸੋਚਦਾ, ਜਿਹਨੂੰ ਨਹੀਂ ਪਤਾ ਵੀ ਕਿੱਦਾਂ ਨਾ, ਉਹ ਉੱਦਾਂ ਹੀ ਉਹਦੇ ਮਗਰ ਲੱਗਦਾ ਰਿਹਾ। ਤੇ ਉਸਨੇ ਅੱਕ ਕੇ ਆਪਦਾ ਜਿਹੜਾ ਬੇਟਾ ਸੀ ਡੇਢ ਸਾਲ ਦਾ, ਉਹ ਗੁਆਂਢੀਆਂ ਦੇ ਘਰੇ ਛੱਡਤਾ ਤੇ ਉਸ ਤੋਂ ਬਾਅਦ ਆਪਣੇ ਉੱਪਰ ਤੇਲ ਪਾ ਲਿਆ ਹਨਾ। ਤੇ ਉਹ ਉਹਦੇ ਘਰ ਵਾਲਾ ਕੋਲ ਹੀ ਬੈਠਾ ਸੀ, ਉਹ ਕਹਿੰਦੀ ਮੈਂ ਤੇਲ ਪਾ ਲਿਆ, ਕਹਿੰਦਾ ਲੈ ਫੜ ਡੱਬੀ, ਕਹਿੰਦਾ ਅੱਗ ਵੀ ਲਾ ਲਾ। ਤੇ ਉਹਨੇ ਵਿਚਾਰੀ ਨੇ ਹਨਾ ਗੁੱਸੇ ਦੇ ਵਿੱਚ, ਜਦੋਂ ਕਹਿੰਦੇ ਕੋਈ ਸਹਾਰਾ ਨਹੀਂ ਹੁੰਦਾ ਹਨਾ, ਪਰ ਤੇ ਉਹਨੇ ਹਨਾ ਮਾਚਿਸ ਦੀ ਤੀਲੀ ਚੱਕੀ ਤੇ ਕਸਾਈ ਤੇ ਉਹਨੇ ਵਿਚਾਰੀ ਨੇ ਆਪਣੇ ਆਪ ਨੂੰ ਅੱਗ ਲਗਾ ਲਈ ਹਨਾ। ਤੇ ਉਹਨੂੰ ਮੱਚਦੀ ਨੂੰ ਦੇਖ ਕੇ ਉਹ ਘਰ ਤੋਂ ਬਾਹਰ ਚਲਿਆ ਗਿਆ ਛੱਡ ਕੇ ਉਸਨੂੰ। ਪਰ ਸਾਰਾ ਪਿੰਡ ਹਨਾ ਜਦੋਂ ਆਇਆ, ਉਹ ਦੇਖਿਆ ਤਾਂ ਉਹ ਅੱਸੀ ਪਰਸੈਂਟ ਹਨਾ ਮਤਲਬ ਕਿ ਝੁਲਸ ਚੁੱਕੀ ਸੀਗੀ, ਮੱਚ ਚੁੱਕੀ ਸੀਗੀ। ਤੇ ਦੇਖੋ ਉਹਨੇ ਮਾਂ ਨੇ ਫਿਰ ਵੀ, ਮਾਂ ਤਾਂ ਮਾਂ ਹੀ ਹੁੰਦੀ, ਆਪਣੇ ਪੁੱਤ ਨੂੰ ਵੀ ਹਨਾ ਪਰਾਂ ਕਰਤਾ ਵੀ ਕਿਤੇ ਇਹ ਮੇਰੇ ਨਾਲ ਨਾ ਆ ਜੇ। ਤੇ ਬਾਅਦ ਦੇ ਵਿੱਚ ਰੌਲਾ ਪਾਤਾ ਹਨਾ, ਉਹਨੂੰ ਚਲੋ ਚੰਡੀਗੜ੍ਹ ਐਡਮਿਟ ਕਰਵਾਇਆ ਗਿਆ। ਉੱਥੇ ਡਾਕਟਰਾਂ ਨੇ ਕਿਹਾ ਵੀ ਨਹੀਂ, ਵੀ ਇਹਦਾ ਕੋਈ ਬਚਣ ਦਾ ਹੀਲਾ ਨਹੀਂ ਹੈਗਾ। ਤੇ ਉੱਥੇ ਜਾਂਦੇ ਜਾਂਦੇ ਉਹ ਲੜਕੀ ਹਨਾ ਫਿਰ ਵੀ ਬਿਆਨ ਦੇਗੀ ਵੀ ਮੈਨੂੰ ਅੱਗ ਇਹਨਾਂ ਨੇ ਲਗਾਈ ਹੈ, ਮੇਰੇ ਸੱਸ ਸਹੁਰੇ ਨੇ ਲਗਾਈ ਹੈ ਤੇ ਮੇਰੇ ਪਤੀ ਨੇ ਲਗਾਈ ਹੈ। ਤੇ ਕਹਿੰਦੇ ਹੁੰਦੇ ਨੇ, ਕਹਿੰਦੇ ਫਿਰ ਪਾਪ ਦਾ ਅੰਤ ਇੱਕ ਦਿਨ ਆ ਹੀ ਜਾਂਦਾ ਹੈਗਾ। ਤੇ ਫਿਰ ਉਹਨਾਂ ਨੂੰ ਜੇਲ੍ਹ ਹੋ ਗਈ। ਜੇਲ੍ਹ ਦੇ ਵਿੱਚ ਜਿਹੜਾ ਉਹਦੇ ਘਰ ਵਾਲਾ ਸੀਗਾ ਹਨਾ, ਦੋ ਤਿੰਨ ਮਹੀਨਿਆਂ ਮਗਰੋਂ ਮਤਲਬ ਕਿ ਉਹਦਾ ਪਿਓ ਮੁੱਕ ਗਿਆ, ਜਿਹੜਾ ਸਹੁਰਾ ਸੀਗਾ ਉਹਦਾ ਲੜਕੀ ਦਾ। ਤੇ ਫਿਰ ਤਿੰਨ ਕੁ ਮਹੀਨਿਆਂ ਮਗਰੋਂ ਜਿਹੜੀ ਬੁੜੀ ਸੀ, ਉਹਦੀ ਸੱਸ ਸੀ, ਉਹ ਵੀ ਮੁੱਕ ਗਈ। ਤਿੰਨਾਂ ਨੂੰ ਜੇਲ੍ਹ ਹੋ ਗਈ ਸੀ, ਉਹਨਾਂ ਨੂੰ ਦੋਨੇ ਜੇਲ੍ਹ ਦੇ ਵਿੱਚ ਮੁੱਕ ਗਏ। ਜਿਹੜਾ ਉਹਦੇ ਘਰ ਵਾਲਾ ਸੀ, ਛੇ ਮਹੀਨਿਆਂ ਮਗਰੋਂ ਉਹ ਵੀ ਜੇਲ੍ਹ ਦੇ ਵਿੱਚ ਹੀ ਮੁੱਕ ਗਿਆ, ਕਿਉਂਕਿ ਖਤਮ ਤਾਂ ਉਹ ਪਹਿਲਾਂ ਹੀ ਹੋਇਆ ਪਿਆ ਸੀ ਸ਼ਰਾਬ ਦੇ ਨਾਲ। ਰਹਿ ਗਿਆ ਵਿਚਾਰਾ ਛੋਟਾ ਬੱਚਾ ਹਨਾ, ਨਾ ਕਿਸੇ ਨਾਨੀ ਨੇ, ਨਾ ਕਿਸੇ ਮਾਮੇ ਨੇ, ਕਿਸੇ ਨੇ ਉਹਨੂੰ ਹਨਾ ਆਪਦੇ ਗਲ ਨਹੀਂ ਲਾਇਆ ਹੈਗਾ। ਬਿਲਕੁਲ ਗੁਰੂ ਰਾਮਦਾਸ ਜੀ ਵਾਲਾ ਹਾਲ ਹੋ ਗਿਆ ਹਨਾ, ਕਿਉਂਕਿ ਗੁਰੂ ਰਾਮਦਾਸ ਜੀ ਨੂੰ ਤਾਂ ਫਿਰ ਵੀ ਨਾਨੀ ਨੇ ਗਲ ਲਾ ਲਿਆ ਸੀਗਾ, ਉਹਨੂੰ ਤਾਂ ਵਿਚਾਰੇ ਨੂੰ ਨਾਨੀ ਨੇ ਵੀ ਗਲ ਨਾ ਲਾਇਆ। ਤੇ ਅੱਜ ਮੈਂ ਤੁਹਾਨੂੰ ਹਨਾ ਇਹ ਸਟੋਰੀ ਤਾਂ ਸੁਣਾਉਣ ਲੱਗੀ ਹਾਂ ਕਿਉਂਕਿ ਪਰਮਾਤਮਾ ਜਿਹਨੂੰ ਜਨਮ ਦਿੰਦਾ ਹੈ ਨਾ, ਉਹਦੀ ਕਿਸਮਤ ਪਹਿਲਾਂ ਲਿਖ ਦਿੰਦਾ। ਆਪਾਂ ਨੂੰ ਤਾਂ ਪਹਿਲਾਂ ਹੀ ਹੁੰਦਾ ਵੀ ਹਾਂ ਮੈਂ ਆਪਣੇ ਪੁੱਤ ਦਾ ਕੀ ਬਣੂਗਾ। ਉਹ ਵੀ ਵਿਚਾਰੀ ਸਾਰਾ ਦਿਨ ਹਨਾ ਇਦਾਂ ਹੀ ਕਹੀ ਜਾਂਦੀ, ਉਹਨੂੰ ਕਹਿ ਦਿੰਦੇ ਸੀਗੇ ਵੀ ਤੂੰ ਹਨਾ ਇਹਦਾ ਖਹਿੜਾ ਛੱਡ ਦੇ, ਤੈਨੂੰ ਅੱਧ ਮਤਲਬ ਕਿ ਇਹਦੀ ਤਨਖਾਹ ਦੇ ਵਿੱਚੋਂ ਲੱਗ ਜੂਗਾ, ਤੂੰ ਆਪਣੇ ਬੱਚੇ ਨੂੰ ਪਾਲ ਲੈ। ਪਰ ਉਹ ਨਹੀਂ ਮੰਨੀ ਹਨਾ, ਬਸ ਵੀ ਮੇਰੇ ਪੁੱਤ ਦਾ ਹਨਾ ਭਵਿੱਖ ਖਰਾਬ ਹੋ ਜੂ, ਮੇਰੇ ਪੁੱਤ ਦਾ ਕੀ ਬਣੂ, ਬਸ ਵਿਚਾਰੀ ਇਦਾਂ ਹੀ ਕਰਦੀ ਰਹਿੰਦੀ ਸੀਗੀ ਉਹ।
ਤੇ ਪਰ ਜਦੋਂ ਦੇਖੋ ਚਾਰੇ ਜਣੇ, ਮਾਂ ਬਾਪ, ਦਾਦਾ ਦਾਦੀ ਹਨਾ, ਚਾਰੇ ਉਹਨੂੰ ਛੱਡ ਕੇ ਚਲੇ ਗਏ ਤੇ ਉਹ ਡੇਢ ਸਾਲ ਦਾ ਬੱਚਾ ਇਕੱਲਾ ਰਹਿ ਗਿਆ ਹਨਾ। ਤੇ ਫਿਰ ਦੇਖੋ ਗੁਰੂ ਸਾਹਿਬ ਆਪ ਉਤਰੇ। ਉਹਦੀਆਂ ਜਿਹੜੀਆਂ ਭੂਆ ਸੀਗੀਆਂ, ਜਿਹੜੇ ਪਹਿਲਾਂ ਬਿਲਕੁਲ ਵੀ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਲਾਗਾ ਤੇਗਾ ਨਹੀਂ ਸੀ, ਮਤਲਬ ਕਿ ਕੌਣ ਅਮਲੀ ਦੇ ਨਾਲ ਕੌਣ ਖੜਦਾ ਹਨਾ। ਤੇ ਫਿਰ ਇੱਕ ਭੂਆ ਹਨਾ ਉਹਦੀ ਆਸਟ੍ਰੇਲੀਆ ਹੈਗੀ ਤੇ ਉਹਨੇ ਉਹਨੂੰ ਗੋਦ ਪਾਇਆ ਤੇ ਉਹਨੂੰ ਆਸਟ੍ਰੇਲੀਆ ਲੈ ਗਈ। ਤੇ ਮੈਂ ਹਨਾ ਮੇਰੇ ਇਹ ਕਹਾਣੀ ਸੁਣਾਉਣ ਦਾ ਇਹੀ ਮਕਸਦ ਹੈਗਾ ਵੀ ਜਦੋਂ ਪਰਮਾਤਮਾ ਤੇ ਆਪਾਂ ਵਿਸ਼ਵਾਸ ਰੱਖਦੇ ਹਾਂ ਹਨਾ, ਤਾਂ ਦੇਖੋ ਅੱਜ ਉਹ ਬੱਚਾ ਆਸਟ੍ਰੇਲੀਆ ਦੇ ਵਿੱਚ ਪੜ੍ਹ ਰਿਹਾ ਹੈਗਾ। ਪਰ ਮੈਂ ਇਹੀ ਕਹਿੰਦੀ ਵੀ ਜੇ ਉਹਦੇ ਮਾਂ-ਬਾਪ ਜਿਉਂਦੇ ਹੁੰਦੇ ਹਨਾ, ਵੀ ਉਦੋਂ ਸ਼ਾਇਦ ਉਹ ਉਹਦੀ ਜ਼ਿੰਦਗੀ ਇਦਾਂ ਦੀ ਨਾ ਹੁੰਦੀ, ਉਹ ਇੱਥੇ ਹਨਾ ਅਮਲੀ ਦੇ ਨਾਲ, ਮਤਲਬ ਕਿ ਪਿਓ ਅਮਲੀ ਸੀਗਾ ਹਨਾ, ਇਦਾਂ ਹੀ ਫਿਰੀ ਜਾਣਾ ਸੀ ਵਿਚਾਰੇ ਨੇ ਉਹਨੇ। ਪਰ ਪਰਮਾਤਮਾ ਜਿਹਦੀ ਕਿਸਮਤ ਵਿੱਚ ਬਾਦਸ਼ਾਹੀਆਂ ਲਿਖ ਦਿੰਦਾ ਹਨਾ, ਉਹ ਇਦਾਂ ਹੀ ਲਿਖਦਾ। ਮੈਂ ਸਾਰੇ ਵੀਰਾਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਪਰਮਾਤਮਾ ਤੋਂ ਹੀ ਮੰਗਿਆ ਕਰੋ, ਪਰਮਾਤਮਾ ਤੇ ਭਰੋਸਾ ਰੱਖਿਆ ਕਰੋ, ਉਹਨੇ ਤੁਹਾਡੀ ਕਿਸਮਤ ਦੇ ਵਿੱਚ ਬਹੁਤ ਕੁਝ ਲਿਖਿਆ ਹੈਗਾ। ਦੇਖੋ ਇਦਾਂ ਦੀਆਂ ਹਨਾ ਮੁਸ਼ਕਿਲਾਂ ਨੂੰ ਕੱਟਣ ਵਾਸਤੇ ਮੈਂ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਡੇ ਪਤੀ ਸ਼ਰਾਬ ਪੀਂਦੇ ਆ, ਸਾਡੇ ਭਰਾ ਸ਼ਰਾਬ ਪੀਂਦੇ ਆ ਨਾ, ਮੈਂ ਹਮੇਸ਼ਾ ਇਹੀ ਕਹਿਣੀ ਹੁੰਨੀ ਆਂਗੀ ਹਨਾ ਵੀ ਗੁਰੂ ਘਰ ਜਾ ਕੇ ਅਰਦਾਸ ਕਰਿਆ ਕਰੋ, ਪਾਠ ਕਰਿਆ ਕਰੋ, ਕਿਉਂਕਿ ਪਤਨੀ ਦੀ ਪਰਮਾਤਮਾ ਬਹੁਤ ਜਲਦੀ ਸੁਣਦਾ ਹੈਗਾ। ਪਰ ਭਰੋਸਾ ਰੱਖੋ ਹਨਾ, ਕਿਉਂਕਿ ਅਗਰ ਭਰੋਸਾ ਰੱਖੋਗੇ ਤਾਂ ਤੁਹਾਡੇ ਪਤੀ ਭਰਾ ਸਾਰੇ ਹਨਾ ਸ਼ਰਾਬ ਪੀਣੋਂ ਹਟ ਜਾਣਗੇ। ਦੇਖੋ ਤੁਸੀਂ ਡੇਲੀ ਗੁਰੂ ਘਰ ਜਾ ਕੇ ਹਨਾ ਅਰਦਾਸ ਕਰੋ ਕਿ ਸਾਡੇ ਘਰ ਵਿੱਚੋਂ ਹਨਾ ਗਰੀਬੀ ਕੱਢ ਦਿਓ, ਸਾਡੇ ਘਰ ਵਿੱਚੋਂ ਨਸ਼ਾ ਕੱਢ ਦਿਓ, ਤਾਂ ਪਰਮਾਤਮਾ ਤੁਹਾਡੀ ਜ਼ਰੂਰ ਸੁਣਦਾ ਹੈ। ਤੇ ਜਦੋਂ ਵੀ ਤੁਸੀਂ ਹਨਾ ਜਪਜੀ ਸਾਹਿਬ ਦਾ ਪਾਠ ਕਰਦੇ ਹੋ ਤਾਂ ਲਵੇ ਜਲ ਰੱਖ ਲਓ, ਉਹਦਾ ਛਿੱਟਾ ਦਿਓ। ਘਰ ਵਿੱਚ ਜਦੋਂ ਵੀ ਖਾਣਾ ਪਾਣੀ ਬਣਾਉਣੇ, ਤੁਸੀਂ ਰੋਟੀ ਪਾਣੀ ਬਣਾਉਣੇ, ਹਰ ਟਾਈਮ ਚੌਵੀ ਘੰਟੇ ਅਰਦਾਸਾਂ ਕਰੋ। ਕਹਿੰਦੇ ਨੇ ਦਿਨ ਦੇ ਵਿੱਚ ਇੱਕ ਵਾਰੀ ਪਰਮਾਤਮਾ ਤੁਹਾਡੀ ਜ਼ਰੂਰ ਸੁਣਦਾ ਹੈਗਾ ਹਨਾ। ਤਾਂ ਮੈਂ ਕਹਿੰਦੀ ਹਾਂ ਸਾਰਿਆਂ ਦੀ ਪਰਮਾਤਮਾ ਸੁਣੇ ਤੇ ਸਾਰਿਆਂ ਦੇ ਘਰ ਵਿੱਚੋਂ ਇਹ ਨਸ਼ੇ ਦਾ ਕੋਹੜ ਕੱਟਿਆ ਜਾਵੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ Maa ka pyar or vlogs ਹੈ। ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚੋਂ, ਤੱਕ ਲਈ ਸਤਿ ਸ਼੍ਰੀ ਅਕਾਲ ਜੀ।